ਟੀਵੀ AHA 24 news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਆਮ ਆਦਮੀ ਪਾਰਟੀ ਹਾਈ ਕਮਾਂਡ ਵੱਲੋਂ ਵਿਧਾਨ ਸਭਾ ਹਲਕਾ ਕਾਦੀਆਂ ਦੇ ਮਿਹਨਤੀ ਅਤੇ ਇਮਾਨਦਾਰ ਵਲੰਟੀਅਰ ਗੁਰਜੀਤ ਸਿੰਘ ਚੀਮਾ ਉਰਫ ਮਿੰਟਾ ਆਲੋਵਾਲ ਅਤੇ ਗੁਰਸਾਹਿਬ ਸਿੰਘ ਦੇਵੀਦਾਸ ਨੂੰ ਸੋਸ਼ਲ ਮੀਡੀਆ ਬਲਾਕ ਇੰਚਾਰਜ ਨਿਯੁਕਤ ਹੋਣ ਤੇ ਮਾਰਕੀਟ ਕਮੇਟੀ ਧਾਰੀਵਾਲ ਦੇ ਚੇਅਰਮੈਨ ਭੁਪਿੰਦਰ ਸਿੰਘ ਰਿੰਕਾ ਦੀ ਅਗਵਾਈ ਹੇਠ ਸਾਥੀਆਂ ਵੱਲੋਂ ਗੁਰੂ ਘਰ ਦੀ ਬਖਸ਼ਿਸ਼ ਸਰੋਪਾਉ ਪਾ ਕੇ ਸਨਮਾਨਿਤ ਕਰਦੇ ਹੋਏ ਵਧਾਈ ਦਿੱਤੀ। ਇਸ ਮੌਕੇ ਤੇ ਚੇਅਰਮੈਨ ਭੁਪਿੰਦਰ ਸਿੰਘ ਰਿੰਕਾ ਨੇ ਕਿਹਾ ਕਿ ਗੁਰਜੀਤ ਸਿੰਘ ਚੀਮਾ ਅਤੇ ਗੁਰਸਾਹਿਬ ਸਿੰਘ ਦੇਵੀਦਾਸ ਦੇ ਸੋਸ਼ਲ ਮੀਡੀਆ ਇੰਚਾਰਜ ਨਿਯੁਕਤ ਹੋਣ ਨਾਲ ਪਾਰਟੀ ਨੂੰ ਹੋਰ ਮਜ਼ਬੂਤੀ ਮਿਲੇਗੀ, ਕਿਉਂਕਿ ਇਹਨਾਂ ਦੋਨਾਂ ਆਗੂਆਂ ਦੀ ਆਪਣੇ ਇਲਾਕੇ ਅੰਦਰ ਖਾਸ ਕਰਕੇ ਨੌਜਵਾਨਾਂ ਵਿੱਚ ਪੂਰੀ ਪਕੜ ਹੈ ਅਤੇ ਸਮਾਜ ਦੀ ਸੇਵਾ ਕਰਨ ਦਾ ਜਜ਼ਬਾ ਰੱਖਦੇ ਹਨ। ਇਸ ਮੌਕੇ ਤੇ ਨਵ ਨਿਯੁਕਤ ਸੋਸ਼ਲ ਮੀਡੀਆ ਇੰਚਾਰਜ ਗੁਰਜੀਤ ਸਿੰਘ ਚੀਮਾ ਅਤੇ ਗੁਰਸਾਹਿਬ ਸਿੰਘ ਦੇਵੀਦਾਸ ਨੇ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ, ਸੂਬਾ ਸਕੱਤਰ ਐਡਵੋਕੇਟ ਜਗਰੂਪ ਸਿੰਘ ਸੇਖਵਾਂ ਸਮੇਤ ਸਮੁੱਚੀ ਹਾਈ ਕਮਾਂਡ ਦਾ ਧੰਨਵਾਦ ਕਰਦਿਆਂ ਕਿਹਾ ਕਿ ਪਾਰਟੀ ਵੱਲੋਂ ਸੌਂਪੀ ਜ਼ਿੰਮੇਵਾਰੀ ਨੂੰ ਤਨਦੇਹੀ ਅਤੇ ਇਮਾਨਦਾਰੀ ਨਾਲ ਨਿਭਾਉਂਦਾ ਹੋਇਆ ਪਾਰਟੀ ਦੀ ਮਜ਼ਬੂਤੀ ਲਈ ਦਿਨ ਰਾਤ ਮਿਹਨਤ ਕਰਾਂਗੇ। ਇਸ ਮੌਕੇ ਤੇ ਡਾਕਟਰ ਇਮੈਨੂਅਲ ਕੰਗ, ਅਜੇ ਤਰੀਜਾ ਨਗਰ, ਗੁਰਦੇਵ ਸਿੰਘ ਸਾਹੀ, ਤਰਸੇਮ ਸਿੰਘ ਖੁੰਡਾ, ਰਾਜਵੀਰ ਸਿੰਘ ਬੱਲ, ਹਰਪਾਲ ਸਿੰਘ ਚੱਕ ਬੜੋਏ, ਨੰਬਰਦਾਰ ਸੁਰਿੰਦਰ ਸਿੰਘ ਗਾਮਾ, ਬਲਕਾਰ ਸਿੰਘ, ਰਵਿੰਦਰ ਸਿੰਘ ਰੋਮੀ, ਰਕੇਸ਼ ਕੁਮਾਰ, ਗੁਰਜੀਤ ਸਿੰਘ, ਤਰਲੋਕ ਸਿੰਘ ਆਰਤੀ ਤੋਂ ਇਲਾਵਾ ਹੋਰ ਹਾਜ਼ਰ ਸਨ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਸਨਮਾਨਿਤ ਕੀਤਾ ਗਿਆ ਵਾ ਤੇ ਕਿਹੜੀ ਤੁਹਾਨੂੰ ਜ਼ਿੰਮੇਵਾਰੀ ਮਿਲੀ ਆ ਤੇ ਕੀ ਆ ਨਾਂ ਆਪਣਾ, ਜਿਹੜਾ ਡਿਟੇਲ ਚ ਦੱਸ ਦਿਓ।
ਮੇਰਾ ਨਾਮ ਗੁਰਸਾਹਿਬ ਸਿੰਘ, ਮੈਂ block media incharge Dhariwal block. ਮੈਂ ਸਰਕਾਰ ਦਾ, ਸਰਦਾਰ ਭਗਵੰਤ ਸਿੰਘ ਮਾਨ ਦਾ, ਜਗਰੂਪ ਸਿੰਘ ਸੇਖਵਾਂ ਸਾਹਿਬ, ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਸਾਨੂੰ ਮਾਣ ਬਖਸ਼ਿਆ ਤੇ ਜ਼ਿੰਮੇਵਾਰੀ ਤੇ ਲਾਇਆ। ਅਸੀਂ ਉਹਨਾਂ ਦੀ ਹਰ ਜ਼ਿੰਮੇਵਾਰੀ ਤੇ ਪੂਰੇ ਉਤਰਾਂਗੇ ਤੇ ਸਰਕਾਰ ਨੂੰ ਵਿਸ਼ਵਾਸ ਦਿਵਾਉਂਦੇ ਆ, ਅਗਾੜੀ ਤੋਂ ਬਹੁਤ ਤਰੱਕੀਆਂ ਦੇ ਵਿੱਚ ਆਵਾਂਗੇ, ਸਰਕਾਰ ਨੂੰ ਤਰੱਕੀਆਂ 'ਚ ਲਿਆਵਾਂਗੇ। ਸਾਰੀ ਸਰਕਾਰ ਦਾ, ਮੀਡੀਆ ਦਾ ਤੇ ਵੀਰ ਭਰਾਵਾਂ ਦਾ, ਚੇਅਰਮੈਨ ਸਾਹਿਬ ਦਾ ਤੇ ਬਾਕੀ ਸਾਡੇ ਜਿੰਨੇ ਵੀ ਵਰਕਰ ਆ ਹਲਕੇ ਦਾ, ਜਗਰੂਪ ਸਿੰਘ ਸੇਖਵਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਪਾਰਟੀ ਨੇ ਸਾਨੂੰ ਜ਼ਿੰਮੇਵਾਰੀ ਸੌਂਪੀ ਆ media incharge, block media incharge ਦੀ, ਇਹਦੇ ਕਰਕੇ ਅਸੀਂ ਬਹੁਤ ਹੀ ਧੰਨਵਾਦ ਕਰਦੇ ਹਾਂ ਸਰਦਾਰ ਜਗਰੂਪ ਸਿੰਘ ਸੇਖਵਾਂ, ਸਾਡੇ ਚੇਅਰਮੈਨ ਸਾਹਿਬ ਭੁਪਿੰਦਰ ਸਿੰਘ ਰਿੰਕਾ ਜੀ, ਇਹਨਾਂ ਸਾਰਿਆਂ ਨੇ ਹੀ ਸਾਨੂੰ ਇਹ ਜ਼ਿੰਮੇਵਾਰੀ ਸੌਂਪੀ ਆ। ਅਸੀਂ ਉਹਦਾ ਜ਼ਿੰਮੇਵਾਰੀ ਨੂੰ ਤਨਦੇਹੀ ਨਾਲ ਨਿਭਾਵਾਂਗੇ। ਕੋਸ਼ਿਸ਼ ਆਪਣੀ ਪੂਰੀ ਕਰਾਂਗੇ ਕਿ ਆਪਾਂ ਸਰਕਾਰ ਦੀ ਜੋ ਵੀ ਜਿੱਦਾਂ ਵੀ ਹੋ ਸਕਦੀ ਆਪਾਂ ਮਦਦ ਕਰੀਏ ਤੇ ਅਸੀਂ ਸਰਕਾਰ ਨੂੰ ਅਗਾਂਹ ਅੱਗੇ ਲਈਏ। ਤੇ ਬਾਕੀ ਗੱਲ ਜੀ, ਮੈਂ ਸਾਰੇ ਆ ਵੀਰਾਂ ਦਾ, ਜਿੰਨੇ ਵੀ ਆਏ ਮੇਰੇ ਤੋਂ ਵੱਡੇ ਛੋਟੇ, ਸਾਰਿਆਂ ਦਾ ਬਹੁਤ ਧੰਨਵਾਦ ਕਰਦਾ। ਜਗਰੂਪ ਸਿੰਘ ਸੇਖਵਾਂ ਜੀ ਦਾ ਧੰਨਵਾਦ ਕਰਦਾ, ਹਾਈ ਕਮਾਂਡ ਸੀਐਮ ਭਗਵੰਤ ਮਾਨ ਜੀ ਦਾ, ਉਹਨਾਂ ਦੇ ਧੰਨਵਾਦ ਕਰਦਾ ਕਿ ਸਾਨੂੰ ਇਹ ਜ਼ਿੰਮੇਵਾਰੀ ਸੌਂਪੀ ਆ ਤੇ ਅਸੀਂ ਇਹ ਜ਼ਿੰਮੇਵਾਰੀ ਜਿਹੜੀ ਆ ਤਨਦੇਹੀ ਨਾਲ ਨਿਭਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਚੇਅਰਮੈਨ ਸਾਹਿਬ, ਆਮ ਆਦਮੀ ਪਾਰਟੀ ਵੱਲੋਂ ਵਿਸਤਾਰ ਕੀਤਾ ਗਿਆ ਵਾ, ਸੋਸ਼ਲ ਮੀਡੀਆ ਇੰਚਾਰਜ ਬਣਾਏ, ਪਹਿਲਾਂ ਬਲਾਕ ਪ੍ਰਧਾਨ ਬਣਾਏ ਆ ਤੇ ਅੱਜ ਇਹ ਬਹੁਤੇ ਹੀ ਮਿਹਨਤੀ ਜਿਹੜੇ ਵਰਕਰ ਸੀ ਆਮ ਆਦਮੀ ਪਾਰਟੀ ਦੇ, ਉਹਨਾਂ ਨੂੰ ਜ਼ਿੰਮੇਵਾਰੀਆਂ ਪਾਰਟੀ ਨੇ ਦਿੱਤੀਆਂ ਵਾ ਤੇ ਤੁਹਾਡੀ ਅਗਵਾਈ ਵਿੱਚ ਅੱਜ ਸਨਮਾਨਿਤ ਕੀਤਾ ਗਿਆ, ਤੇ ਕੀ ਕਹਿਣਾ ਚਾਹੁੰਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਆਪਣੇ ਪਾਰਟੀ ਸੁਪਰੀਮੋ ਸਰਦਾਰ ਭਗਵੰਤ ਸਿੰਘ ਜੀ ਮਾਨ, ਜੋ ਪੰਜਾਬ ਮੁੱਖ ਮੰਤਰੀ, ਹਲਕਾ ਇੰਚਾਰਜ ਸਰਦਾਰ ਜਗਰੂਪ ਸਿੰਘ ਸੇਖਵਾਂ ਪਲੈਨਿੰਗ ਬੋਰਡ ਚੇਅਰਮੈਨ ਤੇ ਜ਼ਿਲ੍ਹਾ ਜਨਰਲ ਸਕੱਤਰ ਪੰਜਾਬ, ਤਹਿ ਦਿਲੋਂ ਬਲਾਕ ਧਾਰੀਵਾਲ ਦਾ ਧੰਨਵਾਦ ਕਰਦੇ ਹਾਂ ਕਿ ਜੋ ਪਾਰਟੀ ਦੇ ਪੁਰਾਣੇ ਵਰਕਰ ਸੀ, ਉਹਨਾਂ ਦਾ ਮਾਨ ਸਨਮਾਨ ਹੋਇਆ ਤੇ ਹਰ ਪਿੰਡ ਵਿੱਚ, ਸ਼ਹਿਰ ਵਿੱਚ ਖੁਸ਼ੀ ਦੀ ਲਹਿਰ ਚੱਲ ਰਹੀ ਆ ਕਿ ਪਾਰਟੀ ਜੋ ਵਰਕਰ ਦਾ ਬਣਦਾ ਮਾਨ ਸਨਮਾਨ ਕਰ ਰਹੀ ਆ। ਇਹਦੇ ਨਾਲ ਜਿਹੜੇ ਅੱਜ ਮੇਰੇ ਨਾਲ ਦੋ ਵੀਰ ਖੜੇ ਆ, ਗੁਰਜੀਤ ਸਿੰਘ ਜੀ ਮਿੰਟਾ ਪਿੰਡ ਆਲੋਵਾਲ ਤੋਂ ਤੇ ਸਾਹਿਬ ਜੀ ਗੁਰਸਰਨ ਸਿੰਘ ਜੀ ਸਾਹਿਬ ਦੇਵੀਦਾਸਪੁਰ ਤੋਂ, ਵੀ ਇਹ ਜਿਹੜੀ ਅੱਜ ਦੀ ਨਵੀਂ ਜ਼ਿੰਮੇਵਾਰੀ ਜਿਹੜੀ ਇਹਨਾਂ ਨੂੰ ਪਰਸੋਂ ਦੀ ਪਈ ਆ, ਇਹ ਤਨਦੇਹੀ ਨਾਲ ਨਿਭਾਉਣਗੇ ਤੇ ਪਾਰਟੀ ਦੀ ਚੜ੍ਹਦੀ ਕਲਾ ਲਈ ਦਿਨ ਰਾਤ ਕੰਮ ਕਰਨਗੇ। ਇਸ ਨਾਲ ਜੋ ਆਉਣ ਵਾਲੀਆਂ ਇਲੈਕਸ਼ਨਾਂ ਵਾ, ਇਹ ਨਵੇਂ ਵਰਕਰਾਂ ਨੂੰ ਜੋ ਜ਼ਿੰਮੇਵਾਰੀਆਂ ਪਈਆਂ ਵਾ, ਇਹ ਪਾਰਟੀ ਲਈ ਇੱਕ ਅਹਿਮ ਰੋਲ ਨਿਭਾਉਣਗੇ, ਜਿਹਦੇ ਪਾਰਟੀ ਜੋ 24 ਦੀ ਇਲੈਕਸ਼ਨ ਪਾਰਲੀਮੈਂਟ ਦੀ ਆ, ਇਹਦੇ ਵਿੱਚ ਆਪਣੀ ਜਿੱਤ ਪ੍ਰਾਪਤ ਕਰਕੇ ਪਾਰਟੀ ਦਾ ਮਾਣ ਉੱਚਾ ਕਰਨ। ਧੰਨਵਾਦ ਜੀ।